ਪਾਰ ਲੰਘਾ ਦਿਓ, ਭਵ ਸਾਗਰ ਚੋਂ ਪਾਰ ਲਗਾ ਦਿਓ, ਮੇਰੀ ਬੇੜੀ ਖੜੀ ਖੜੀ। ਐਸਾ ਰੰਗ ਚੜਾ ਦਿਓ ਸਤਿਗੁਰ ਜੀ, ਰਹੇ ਲੋਰ ਹਮੇਸ਼ਾ ਚੜੀ ਚੜੀ। ਐਸਾ ਰੰਗ ਚੜਾ ਦਿਓ ਸਤਿਗੁਰ ਜੀ, ਰਹੇ ਲੋਰ ਹਮੇਸ਼ਾ। ਫਿਰੋਜ਼ ਖਾਨ ਦੀ ਹਰ ਮੁਸ਼ਕਿਲ ਵਿੱਚ, ਫਿਰੋਜ਼ ਖਾਨ ਦੀ ਹਰ ਮੁਸ਼ਕਿਲ ਵਿੱਚ ਬਾਂਹ ਰੱਖਣੀ ਤੁਸੀਂ ਫੜੀ ਫੜੀ। ਐਸਾ ਰੰਗ।
ਮੰਤਰਾਲਿਆ ਤੁਹਾਡੇ ਪਾਸ ਹੈ, ਤੁਸੀਂ ਜੋ ਚਾਹੋ ਉਹ ਕਰ ਸਕਦੇ ਹੋ। ਸਾਡਾ ਕੁਝ ਇੱਕ ਥੋੜਾ ਜਿਹਾ ਕੰਮ ਹੈ ਸ਼੍ਰੀ ਗੁਰੂ ਧਾਰਮਿਕ ਸਭਾ ਦਾ ਕਿ ਉੱਤੇ ਥੋੜਾ ਜਿਹਾ ਪਿੱਛੇ ਸੇ ਕਮੇਟੀ ਨੇ ਕਿਹਾ ਸੀ ਵੀ ਤੁਹਾਡੇ ਉਹਨਾਂ ਤੀਹ ਲੱਖ ਦਾ ਕੋਈ ਪ੍ਰੋਜੈਕਟ ਸੀ, ਉਹ ਕਰਨਾ ਸੀ, ਉਹ ਕਈ ਸਾਲਾਂ ਤੋਂ ਪੈਂਡਿੰਗ ਪਿਆ ਹੈ। ਮੈਂ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਹਾਂ ਕਿ ਕਿਰਪਾ ਕਰਕੇ ਐਡੀ, ਕਿਉਂਕਿ ਮਾਨ ਸਰਕਾਰ ਜਿਹੜੀ ਹੈ ਉਹ ਗਰੀਬਾਂ ਮਜ਼ਲੂਮਾਂ ਵਾਸਤੇ ਕੰਮ ਕਰ ਰਹੀ ਹੈ, ਦਿਨ ਰਾਤ ਤਰੱਕੀ ਦੇ ਪੰਜਾਬ ਅੱਗੇ ਜਾ ਰਿਹਾ ਹੈ ਯੋਗ ਅਗਵਾਈ ਵਿੱਚ ਉਹਨਾਂ ਦੇ, ਤੇ ਤੁਸੀਂ ਵੀ ਉੱਥੇ ਬਹੁਤ ਇੱਕ ਅਹਿਮ ਤੁਹਾਡੇ ਕੋਲ ਮੰਤਰਾਲਿਆ ਹੈ। ਕਿਰਪਾ ਕਰਕੇ ਇਹ ਸਾਡੀ ਛੋਟੀ ਜਿਹੀ ਜਿਹੜੀ ਡਿਮਾਂਡ ਹੈ ਉਹ ਉਹਦੇ 'ਚ ਮਿਊਨਿਸਪਲ ਕੌਂਸਲ ਦੇ ਵਿੱਚ ਤਿੰਨ ਚਾਰ ਸਾਲਾਂ ਤੋਂ ਅੜੀ ਪਈ ਹੈ ਤੇ ਉਹ ਉਹ ਕਦੇ ਹਲੇ ਪੂਰੀ ਹੋਈ ਨਹੀਂ। ਤੁਹਾਡੇ ਵਾਸਤੇ ਇਹ ਛੋਟਾ ਜਿਹਾ ਕੰਮ ਹੈ ਤੇ ਤੁਸੀਂ ਸਾਨੂੰ ਇਹ ਆਸ ਹੈ ਕਿ ਸਾਡੇ ਲਈ ਉਹ ਤੁਸੀਂ ਪੂਰਾ ਕਰੋਗੇ। ਤੁਹਾਡਾ ਇੱਕ ਵਾਰੀ ਫੇਰ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਤੁਸੀਂ ਹੋਰ ਤਰੱਕੀ ਕਰੋ, ਹੋਰ ਉੱਚੇ ਉੱਤੇ ਤੁਹਾਨੂੰ ਹੋਰ ਮਿਲ।
ਸਾਹਿਬ।
ਜੋ ਬੋਲੇ ਸੋ ਨਿਰਭੈ।
ਸਤੀਸ਼ ਚੋਪੜਾ ਜੀ, ਨਿਸ਼ਾਂਤ ਗੁਪਤਾ ਜੀ।
ਦੇ ਇਸ ਮਹਾਨ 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 ਪਰਬ ਦੇ ਵਿੱਚ ਸ਼ਾਮਲ ਹੋਈ ਸਾਰੀ ਸਾਧ ਸੰਗਤ ਜੀ, ਮਾਤਾਵਾਂ, ਭੈਣਾਂ, ਬਜ਼ੁਰਗ, ਪਿਆਰੇ ਬੱਚੇ, ਨੌਜਵਾਨ ਵੀਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਐਸੇ ਸਤਿਗੁਰੂ ਜਿਨ੍ਹਾਂ ਨੇ ਸਭ ਨੂੰ ਬਰਾਬਰਤਾ ਦਾ, ਹਰ ਇੱਕ ਨੂੰ ਪਰਮਾਤਮਾ ਤੱਕ ਪਹੁੰਚਣ ਦਾ ਜਿਹੜਾ ਰਸਤਾ ਹੈ, ਮਾਰਗ ਹੈ, ਦਿਖਾਇਆ, ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਸਾਰੀ ਸਾਧ ਸੰਗਤ ਬੜੇ ਹੀ ਸ਼ਰਧਾ ਭਾਵ ਦੇ ਨਾਲ ਮਨਾ ਰਹੀ ਹੈ। ਤੇ ਮੇਰੇ ਵੱਲੋਂ ਆਪ ਸਭ ਨੂੰ ਇਸ ਮਹਾਨ ਪਰਬ ਦੀਆਂ ਢੇਰ ਸਾਰੀਆਂ ਮੁਬਾਰਕਾਂ। ਹਰ ਸਾਲ ਦੀ ਤਰ੍ਹਾਂ ਮੈਂ ਆਪ ਜੀ ਦੇ ਇਸ ਦਰਬਾਰ ਦੇ ਵਿੱਚ ਸਤਿਗੁਰੂ ਜੀ ਦੇ ਮਹਾਰਾਜ ਜੀ ਦੇ ਅੱਗੇ ਤੇ ਤੁਹਾਡੇ ਸਾਰੇ ਸੰਗਤ ਦੇ ਵਿੱਚ ਜਿਹੜਾ ਨਤਮਸਤਕ ਹੋਇਆ, ਤੁਸੀਂ ਬਹੁਤ ਪਿਆਰ ਦਿੱਤਾ, ਜੋ ਕੁਛ ਹੈ ਤੁਹਾਡੇ ਸਦਕਾ ਹਾਂ। ਤੁਸੀਂ ਬਹੁਤ ਹੀ ਸੁਚਾਰੂ ਢੰਗ ਦੇ ਨਾਲ ਇਸ ਧਾਰਮਿਕ ਸਥਾਨ ਦਾ ਪ੍ਰਬੰਧ ਚੱਲਦਾ ਹੈ। ਹਰ ਸਾਲ ਮੈਂ ਦੇਖਦਾ ਬਹੁਤ ਸਾਰਾ ਨੰਗਲ ਸ਼ਹਿਰ ਇੱਥੇ ਆ ਕੇ ਨਤਮਸਤਕ ਹੁੰਦਾ ਹੈ, ਬਹੁਤ ਵਧੀਆ ਬੰਦੋਬਸਤ ਹੁੰਦਾ ਹੈ। ਤੇ ਇਸ ਗੱਲ ਦੀ ਆਪ ਸਭ ਨੂੰ ਮੁਬਾਰਕਬਾਦ। ਦਵਿੰਦਰ ਜੀ ਨੇ ਜਿਵੇਂ ਆਖਿਆ ਕਿ ਕੁਝ ਮਸਲੇ ਆ, ਮੈਂ ਤੁਹਾਨੂੰ ਬੇਨਤੀ ਕਰੂੰਗਾ ਜੀ, ਪੰਮਾ ਜੀ ਵੱਡੇ ਭਰਾ ਨੇ, ਤੁਸੀਂ ਜਦੋਂ ਮਰਜ਼ੀ ਪੰਦਰਾਂ ਦਿਨ ਦੇ ਵਿੱਚ ਵਿੱਚ ਇੱਕ ਵਾਰੀ ਮੈਨੂੰ ਆ ਕੇ ਜਾਂ ਮੈਨੂੰ ਬੁਲਾ ਲਿਓ ਜਾਂ ਮੇਰੇ ਕੋਲ ਆ ਜਿਓ, ਆਪਾਂ ਬੈਠ ਕੇ ਇਹਨੂੰ ਪੱਕਾ ਕਰਾਵਾਂਗੇ। ਜੋ ਵੀ ਹੈ, ਜਿਵੇਂ ਤੁਸੀਂ ਆਖਿਆ, ਵਾਕਈ ਤੁਹਾਡੇ ਸਾਹਮਣੇ ਤੁਸੀਂ ਬਹੁਤ ਕੁਝ ਬਖਸ਼ਿਆ, ਕੁਝ ਵੀ ਇਦਾਂ ਦਾ ਨਹੀਂ ਹੈ ਜਦੋਂ ਤੁਹਾਡੇ ਵੱਲੋਂ ਕੋਈ ਕਮੀ ਹੋਵੇ। ਤੇ ਅੱਜ ਹਰ ਚੀਜ਼ ਸੰਭਵ ਹੈ, ਜੋ ਕੁਝ ਵੀ ਕਰ ਸਕਾਂਗੇ ਪੱਕਾ ਕਰਾਂਗੇ। ਇਹ ਸਾਰੀ ਤਾਕਤ, ਇਹ ਸਭ ਤੁਸੀਂ ਬਖਸ਼ਿਆ, ਮੇਰੀ ਦੌਲਤ, ਮੇਰੀ ਸ਼ੌਹਰਤ ਤੁਸੀਂ ਸਭ ਹੋ। ਇੱਕ ਵਾਰੀ ਦੁਬਾਰਾ ਆਪ ਸਭ ਨੂੰ ਗੁਰੂ ਸਾਹਿਬ ਦੇ ਇਸ ਮਹਾਨ ਮਹਾਨ ਪਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਏਦਾਂ ਹੀ ਸਤਿਗੁਰੂ ਮਹਾਰਾਜ ਸਾਡੇ ਸਾਰਿਆਂ ਦੇ ਸਿਰਾਂ ਦੇ ਉੱਤੇ ਆਪਣਾ ਹੱਥ ਰੱਖਣ ਤੇ ਉਹ ਮਾਰਗ ਜੋ ਉਹਨੇ ਦਿਖਾਇਆ, ਉਹ ਮਾਰਗ ਬਰਾਬਰਤਾ ਦਾ, ਭਗਤੀ ਦਾ, ਨਿਮਰਤਾ ਦਾ, ਤੇ ਉਹਨਾਂ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਹੀਂ ਅੱਜ ਪੂਰੀ ਦੁਨੀਆ ਦੇ ਵਿੱਚ ਰੋਜ਼ ਕਰੋੜਾਂ ਲੋਕ ਨਤਮਸਤਕ ਹੋ ਕੇ ਸੀਸ ਝੁਕਾਉਂਦੇ ਆ। ਅੱਜ ਪੂਰੀ ਦੁਨੀਆ ਨੂੰ ਰੌਸ਼ਨ ਕਰ ਰਹੀ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਸਤਿਗੁਰੂ ਰਵਿਦਾਸ ਜੀ ਦੀ ਬਾਣੀ। ਤਾਂ ਇਦਾਂ ਦਾ ਜਿਹੜਾ ਮਾਰਗ ਹੈ, ਤੇ ਉਸੇ ਮਾਰਗ ਤੇ ਚੱਲਦੇ ਹੋਏ ਆਪਾਂ ਜੋ ਸੁਪਨਾ ਬਾਬਾ ਸਾਹਿਬ ਨੇ ਦੇਖਿਆ ਸੀ ਕਿ ਸਭ ਨੂੰ ਬਰਾਬਰ ਦਾ ਹੱਕ ਮਿਲੇ, ਉਸ ਮਾਰਗ ਦੇ ਵਿੱਚ ਆਪਾਂ ਸਾਰੇ ਉਸ ਮਿਸ਼ਨ 'ਚ ਲੱਗੇ ਰਹੀਏ। ਮੈਨੂੰ ਪਤਾ ਇੱਥੇ ਜਿਹੜੀ ਟੀਮ ਹੈ, ਇਹ ਬਹੁਤ ਹੀ ਕਾਬਲ ਟੀਮ ਹੈ, ਤੇ ਮੈਂ ਜਦੋਂ ਮਰਜ਼ੀ ਤੁਸੀਂ ਇਹਨੂੰ ਬੁਲਾ ਲਿਓ, ਉਹ ਵੀ ਤੇ ਇਸ ਤੋਂ ਇਲਾਵਾ ਹੋਰ ਵੀ ਜੋ ਕੁਝ ਵੀ ਕਰ ਸਕਦੇ ਹਾਂ ਆਪਾਂ ਸਾਂਝੇ ਤੌਰ ਤੇ ਕਰਾਂਗੇ। ਦੁਬਾਰਾ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਅੱਜ ਦੇ ਪਰਬ ਦੀਆਂ। ਜੀ।
ਵਿਸ਼ੇਸ਼ ਪ੍ਰੋਗਰਾਮ।
ਅ, ਸਭ ਤੋਂ ਪਹਿਲਾਂ ਮੇਰੇ ਵੱਲੋਂ ਅ, ਸਾਰੀ ਸੰਗਤ ਨੂੰ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਅ, ਲੱਖ ਲੱਖ ਮੁਬਾਰਕਾਂ। ਅੱਜ ਪ੍ਰਕਾਸ਼ ਪੁਰਬ ਦੇ ਅਵਸਰ ਦੇ ਉੱਤੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਨੰਗਲ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਤੇ ਨੰਗਲ ਸ਼ਹਿਰ ਦੇ ਵਿੱਚ ਅ, ਗੁਰੂ ਰਵਿਦਾਸ ਜੀ ਦੇ ਧਾਰਮਿਕ ਸਥਾਨਾਂ ਤੇ ਨਤਮਸਤਕ ਹੋ ਕੇ ਸੰਗਤ ਦੇ ਨਾਲ ਜਿਹੜੀ ਖੁਸ਼ੀ ਆ ਉਹ ਸਾਂਝੀ ਕਰ ਰਹੇ ਹਾਂ ਤੇ ਅ, ਗੁਰੂ ਸਾਹਿਬ ਦਾ ਜਿਹੜਾ ਹੈ ਅਸੀਂ ਅ, ਆਸ਼ੀਰਵਾਦ ਲੈ ਰਹੇ ਹਾਂ।